ਮੇਰੀ ਬੇਟੀ ਜਿੰਮ ਜਾ ਰਹੀ ਸੀ ਸਵੇਰੇ 5:30 ਦਾ ਟਾਈਮ ਸੀ ਪਿੱਛੇ ਗੱਡੀ ਬਹੁਤ ਤੇਜ਼ ਰਫਤਾਰਾਂ ਨਾਲ ਆਂਦੀ ਜਿੰਨਾਂ ਨੇ ਚੁੱਕ ਕੇ ਮਾਰਿਆ ਦੇਖ ਕੇ ਦੁਬਾਰਾ ਡਿੱਗ ਗਈ ਦੁਬਾਰਾ ਉਹਦੇ ਥਾਈਜ਼ ਦੇ ਉੱਤੇ ਉਹਨੇ ਟਾਇਰ ਲੰਘਾਤਾ ਅੱਗੇ ਜਾ ਕੇ ਉਹਨੇ ਗੱਡੀ ਰੋਕ ਕੇ ਉੱਤਰ ਕੇ ਦੇਖਿਆ ਨੱਕ ਤੇ ਹੱਥ ਲਗਾ ਕੇ ਕਿ ਸਾਹ ਲੈ ਰਹੀ ਹੈ ਜਾਂ ਖਤਮ ਹੋ ਗਈ ਹੈ ਉਸ ਬੰਦੇ ਨੇ ਪੁਲਿਸ ਨੂੰ ਮੁਲਾਜ਼ਮ ਸੱਦਿਆ ਸਾਦਿਕ ਕਹਿੰਦਾ ਮੇਰੇ ਤੋਂ ਐਕਸੀਡੈਂਟ ਹੋ ਗਿਆ ਆਪਣਾ ਨਾਮ ਪਤਾ ਜੋ ਵੀ ਉਹਨੇ ਆਪਣਾ ਬਾਇਓ ਡਾਟਾ ਦਿੱਤਾ ਦੇ ਦਿੱਤਾ ਉਹ ਉਸ ਤੋਂ ਬਾਅਦ ਬੱਚਿਆਂ ਨੂੰ ਕਹਿੰਦਾ ਕਿਉਂਕਿ ਜਿੰਮ ਤੇ ਬੱਚੇ ਸੀ ਸਹਿਮ ਗਏ ਐਕਸੀਡੈਂਟ ਦੇਖ ਕੇ ਉਹਨਾਂ ਨੂੰ ਕਹਿੰਦਾ ਤੁਸੀਂ ਇਹ ਬੈਕ ਸਾਈਡ ਤੇ ਮੈਟਰ ਹੈਗਾ ਇੱਥੇ ਲੈ ਜਾਓ ਹਸਪੀਟਲ ਉੱਥੇ ਉਹ ਲੈ ਗਏ ਬੱਚਾ ਤੋਂ ਇੰਨੀ ਗਲਤੀ ਹੋ ਗਈ ਉਹਨਾਂ ਨੇ ਗੱਡੀ ਦੀ ਚਾਬੀ ਨਹੀਂ ਕੱਢੀ ਚਾਬੀ ਕੱਢਦਾ ਤਾਂ ਨਜਾਜ਼ ਜਾ ਵੀ ਨਹੀਂ ਸਕਦਾ ਸੀ ਚਲੋ ਲੈ ਗਏ ਪਰ ਉਹ ਬੰਦਾ ਮੁੜ ਕੇ ਪਲਟ ਕੇ ਨਹੀਂ ਆਇਆ ਮੇਰੀ ਲੜਕੀ ਮਤਲਬ ਸ਼ਾਮ ਤੱਕ ਖਤਮ ਹੋ ਗਈ। ਮੈਟਰ ਦਾ ਬਾਅਦ ਅਸੀਂ ਪੋਰਟਿਸ ਤੇ ਗਏ ਆ, ਪੋਰਟਿਸ ਤੋਂ ਬਾਅਦ ਚੰ디ਗੜ੍ਹ ਮੈਕਸ ਤੇ ਗਏ ਆ। ਉਹਨਾਂ ਨੇ ਰੈਫਰ ਕੀਤਾ ਸਾਨੂੰ ਬੇਦੰਤਜ ਦਿੱਲੀ ਪਰ ਅਸੀਂ ਪਹੁੰਚ ਨਹੀਂ ਸਕੇ ਕੁੜਸ਼ੇਤਰ ਜਾ ਕੇ ਮੇਰੀ ਬੇਟੀ ਨੇ ਪ੍ਰਾਣ ਦੇ ਚਾਹ ਨਹੀਂ ਆਏ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ। ਉਹਨੂੰ ਉਹਦਾ ਤਾਂ ਕੀ ਬਣੇਗਾ ਮੈਨੂੰ ਨਹੀਂ ਪਤਾ ਪਰ ਮੈਂ ਉਹ ਇੱਕ ਵਾਰ ਹੀ ਆਪਣੇ ਅੱਖਾਂ 'ਚੋਂ ਸ਼ਾਮ ਦੇਖ ਰਿਹਾ ਤੇ ਨਹੀਂ ਜਿੰਨੇ ਮੇਰਾ ਕਾਰੋਜਾਰ ਦਾ। ਜਿੰਨੇ ਮੈਨੂੰ ਕੱਲੀ ਛੱਡਦਾ ਜਿਉਂ ਜਿਵੇਂ ਮੇਰੇ ਦੋ ਬੇਟੇ ਅੱਗੇ ਮਰ ਚੁੱਕੇ ਇੱਕੋ ਇੱਕ ਸਹਾਰਾ ਸੀ ਮੇਰੀ ਜ਼ਿੰਦਗੀ ਦਾ ਮੇਰੇ ਜੀਨ ਦਾ ਮੇਰੀ ਰੋਟੀ ਦਾ ਇੱਕੋ ਇੱਕ ਸਹਾਰਾ ਸੀ ਉਹ ਚਲੀ ਗਈ ਹੈ ਦੁਨੀਆ ਤੋਂ ਮੈਂ ਇੱਕ ਵਾਰ ਪੁੱਛਣਾ ਜ਼ਰੂਰ ਚਾਹਨੀ ਹੈ ਕਿ ਤੇਰੀ ਅੱਖਾਂ ਨੇ ਕੰਮ ਨਹੀਂ ਕੀਤਾ ਐਡਾ ਬਦਰ ਜੀ ਜੋ ਅੰਨਚਾ ਤੈਨੂੰ ਦਿਸਿਆ ਨਹੀਂ ਸੜਕ ਦੇ ਉੱਤੇ ਕਿ ਤੂੰ ਕਿਸ ਰੰਝੇ ਨਾਲ ਮੇਰੀ ਕੁੜੀ ਨੂੰ ਮਾਰਿਆ ਮੈਨੂੰ ਇਹ ਚਾਹਨੀ ਹੈ ਆ ਮੈਂ ਨਿਆਈ ਲਾਵਾਂਗੀ ਇੱਕ ਵਾਰ ਮਿਲਾਂਗੀ ਜ਼ਰੂਰ ਉਸ ਬੰਦੇ ਨੂੰ ਉਹਨਾਂ ਪੁੱਛਾਂਗੀ ਆਪਣੇ ਮੂੰਹ ਨਾਲ ਕਿ ਤੂੰ ਮੇਰੇ ਬੱਚੇ ਨਾਲ ਇਦਾਂ ਕਿਉਂ ਕੀਤਾ ਕਿਉਂਕਿ ਮੇਰੀ ਜ਼ਿੰਦਗੀ ਦੀ ਆਖਰੀ ਸਾਰਾ ਖਤਮ ਹੋ ਗਈ ਹੈ